ਖਬਰ ਤਰਨਤਾਰਨ ਤੋਂ ਹੈ, ਜਿੱਥੋਂ ਦੇ ਇੱਕ ਪਿੰਡ ਵਿੱਚ ਦੋ ਗੁੱਟਾਂ ਦੇ ਵਿਚਕਾਰ ਹਿੰਸਕ ਝੜਪ ਹੋਈ ਹੈ। ਇਸ ਝੜਪ ਦੇ ਵਿੱਚ ਛੇ ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਇਹਨਾਂ ਦੇ ਵਿੱਚੋਂ ਤਿੰਨ ਦੀ ਹਾਲਤ ਗੰਭੀਰ ਹੈ। ਸਾਰੇ ਜ਼ਖਮੀਆਂ ਨੂੰ ਅੰਮ੍ਰਿਤਸਰ ਹਸਪਤਾਲ ਰੈਫਰ ਕਰ ਦਿੱਤਾ ਗਿਆ ਹੈ। ਦੋ ਗੁੱਟਾਂ ਦੇ ਵਿਚਕਾਰ ਹਿੰਸਕ ਝੜਪ ਹੋਈ ਹੈ, ਫਾਇਰਿੰਗ ਕੀਤੀ ਗਈ ਹੈ ਤੇ ਨਾਲ ਹੀ ਇੱਟਾਂ ਪੱਥਰ ਵੀ ਇੱਕ ਦੂਸਰੇ ਦੇ ਵੱਲ ਸੁੱਟੇ ਗਏ ਨੇ। ਛੇ ਲੋਕ ਜ਼ਖਮੀ ਨੇ, ਤਿੰਨ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਅੰਮ੍ਰਿਤਸਰ ਹਸਪਤਾਲ ਵਿੱਚ ਰੈਫਰ ਕੀਤੇ ਗਏ ਨੇ। ਤਰਨਤਾਰਨ ਦੇ ਪਿੰਡ ਜੋਧਪੁਰ ਦੀ ਇਹ ਘਟਨਾ ਹੈ, ਜਿੱਥੇ ਦੋ ਗੁੱਟਾਂ ਵਿਚਕਾਰ ਹਿੰਸਕ ਝੜਪ ਹੋਈ ਹੈ। ਛੇ ਲੋਕ ਜ਼ਖਮੀ ਨੇ, ਤਿੰਨ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਸਾਰੇ ਜ਼ਖਮੀਆਂ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਹੈ। ਸਥਿਤੀ ਹਾਲੇ ਵੀ ਤਣਾਅਪੂਰਨ ਬਣੀ ਹੋਈ ਹੈ। ਪੂਰਾ ਪ੍ਰਸ਼ਾਸਨ ਮੌਕੇ ਤੇ ਮੌਜੂਦ ਹੈ। ਤਰਨਤਾਰਨ ਦੇ ਪਿੰਡ ਜੋਧਪੁਰ ਦੇ ਵਿੱਚ ਹੋਈ ਹੈ ਇਹ ਘਟਨਾ। ਦੋ ਗੁੱਟਾਂ ਦੇ ਵਿਚਕਾਰ ਹਿੰਸਕ ਝੜਪ ਹੋਈ ਹੈ। ਛੇ ਲੋਕ ਜ਼ਖਮੀ ਨੇ, ਤਿੰਨ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਪਹਿਲਾਂ ਤਰਨਤਾਰਨ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ, ਹੁਣ ਜ਼ਖਮੀਆਂ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ। ਹੋਰ ਜਾਣਕਾਰੀ ਦੇ ਰਹੇ ਨੇ ਮੇਰੇ ਸਹਿਯੋਗੀ ਰਾਜੀਵ ਸ਼ਰਮਾ। ਰਾਜੀਵ, ਪਤਾ ਲੱਗ ਪਾਇਆ ਕਿ ਆਖਿਰ ਕੀ ਰਿਹਾ ਇਸ ਹਿੰਸਕ ਝੜਪ ਦਾ ਕਾਰਨ ਤੇ ਕੌਣ ਸੀ ਇਹ ਲੋਕ?
ਜੀ, ਸਿੱਖ ਜਥੇਬੰਦੀਆਂ, ਵੱਖ-ਵੱਖ ਸਿੱਖ ਜਥੇਬੰਦੀਆਂ ਨਾਲ ਜੁੜੇ ਹੋਏ ਲੋਕ ਸਨ, ਜਿਨ੍ਹਾਂ ਵੱਲੋਂ ਉਸ ਜਿੱਥੇ ਸਤਸੰਗ ਚੱਲ ਰਿਹਾ ਸੀ, ਔਰ ਇਹ ਸਤਸੰਗ ਸਤਸੰਗ ਜੋ ਹੈ ਇੱਕ ਪੰਜਾਬ ਦਾ ਕਾਫੀ ਵਿਵਾਦਿਤ ਜੋ ਡੇਰਾ ਰਿਹਾ ਹੈ। ਸਿੱਖਾਂ ਤੇ ਉਸ ਡੇਰੇ ਦੇ ਵਿੱਚ ਕਾਫੀ ਸਮੇਂ ਤੋਂ, ਲੰਬੇ ਸਮੇਂ ਤੋਂ ਵਿਵਾਦ ਚੱਲ ਰਿਹਾ, ਔਰ ਜਿੱਥੇ ਵੀ ਇਹਨਾਂ ਵੱਲੋਂ ਸਤਸੰਗ ਕੀਤਾ ਜਾਂਦਾ ਹੈ ਉੱਥੇ ਹੀ ਸਿੱਖ ਜਥੀਆਂ ਜਥੇਬੰਦੀਆਂ ਵੱਲੋਂ ਜਾ ਕੇ ਉਸ ਦਾ ਵਿਰੋਧ ਕੀਤਾ ਜਾਂਦਾ ਹੈ। ਉਸੇ ਹੀ ਕੜੀ ਦਾ ਹਿੱਸਾ ਹੈ ਕਿ ਜੋ ਤਰਨਤਾਰਨ ਦੇ ਜੋਧਪੁਰ ਪਿੰਡ ਦੇ ਵਿੱਚ ਜਿੱਥੇ ਇਹ ਸਤਸੰਗ ਕੀਤਾ ਜਾ ਰਿਹਾ ਸੀ, ਉੱਥੇ ਸਿੱਖ ਜਥੇਬੰਦੀਆਂ ਵੱਲੋਂ ਜਾ ਕੇ ਵਿਰੋਧ ਕੀਤਾ ਗਿਆ ਔਰ ਸਤਸੰਗ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਸਤਸੰਗ ਰੋਕਿਆ ਨਹੀਂ ਗਿਆ ਤਾਂ ਇਹਨਾਂ ਦੇ ਵਿਚਾਲੇ ਜੋ ਹੈ ਸਤਸੰਗ ਦੇ ਨਾਲ ਜੁੜੇ ਲੋਕਾਂ ਔਰ ਸਿੱਖ ਜਥੇਬੰਦੀਆਂ ਵਿਚਾਲੇ ਝੜਪ ਹੋਈ, ਜਿਸ ਤੋਂ ਬਾਅਦ ਛੇ ਲੋਕ ਹੁਣ ਤੱਕ ਜੋ ਹਨ ਉਹ ਜ਼ਖਮੀ ਦੱਸੇ ਜਾ ਰਹੇ ਹਨ ਔਰ ਉਹਨਾਂ ਨੂੰ ਅੰਮ੍ਰਿਤਸਰ ਅਤੇ ਤਰਨਤਾਰਨ ਦੇ ਹਸਪਤਾਲਾਂ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਔਰ ਕਾਫੀ ਲੰਬਾ ਸਮਾਂ ਜੋ ਹੈ ਇਹਨਾਂ ਦੀ ਝੜਪ ਚੱਲੀ। ਸਭ ਤੋਂ ਪਹਿਲਾਂ ਪੱਥਰਬਾਜ਼ੀ ਵੀ ਹੋਈ ਔਰ ਜੋ ਹੈ ਗੋਲੀਆਂ ਵੀ ਚਲਾਈਆਂ ਗਈਆਂ, ਔਰ ਪੁਲਿਸ ਹੁਣ ਇਸ ਜਾਂਚ ਵਿੱਚ ਜੁਟੀ ਹੈ ਕਿ ਆਖਿਰ ਕੌਣ-ਕੌਣ ਜਥੇਬੰਦੀਆਂ ਦੇ ਜੋ ਆਗੂ ਸਨ ਜੋ ਇਹਨਾਂ ਲੋਕਾਂ ਨੂੰ ਇੱਥੇ ਲੈ ਕੇ ਇਕੱਠੇ ਹੋਏ ਸਨ ਔਰ ਇਸ ਦਾ ਜੋ ਮੁੱਖ ਕਾਰਨ ਕੀ ਸੀ ਔਰ ਡੇਰੇ ਵੱਲੋਂ ਕਿਸ ਤਰ੍ਹਾਂ ਦੀ ਜੋ ਕਾਰਵਾਈ ਇਹਨਾਂ ਦੇ ਖਿਲਾਫ ਕੀਤੀ ਗਈ, ਔਰ ਜੋ ਵੀ ਡੇਰੇ ਜਾਂ ਸਿੱਖ ਜਥੇਬੰਦੀਆਂ ਦੇ ਲੋਕ ਜੋ ਵੀ ਇਸ ਦੇ ਵਿੱਚ ਜ਼ਿੰਮੇਵਾਰ ਪਾਏ ਜਾਣਗੇ, ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਸਾਡਾ ਮਤਲਬ ਹੀ ਨਹੀਂ ਹੈਗਾ ਵੀ ਕਿਸੇ ਦੇ ਅਸੀਂ ਹਿਰਦੇ ਨੂੰ ਕੋਈ ਠੇਸ ਪਹੁੰਚਾਈਏ, ਠੀਕ ਹੈ ਨਾ?
ਗੁਰਬਾਣੀ ਪ੍ਰੋਗਰਾਮ ਸੀਗਾ।
ਗੁਰਬਾਣੀ ਦਾ ਪ੍ਰੋਗਰਾਮ ਹੈ। ਸ਼ਰਾਰਤੀ ਅਨਸਰ ਪਿੰਡ ਦੇ ਵਿੱਚ ਇਕੱਠੇ ਹੋ ਕੇ, ਸਾਡੀ ਆਲਰੇਡੀ ਇਨਫੋਰਮੇਸ਼ਨ ਅਸੀਂ ਪ੍ਰਸ਼ਾਸਨ ਨੂੰ ਦਿੱਤੀ ਹੈ ਤੇ ਉਹਨਾਂ ਨੇ ਮਤਲਬ ਇੱਥੇ ਖੜੇ ਆ ਪ੍ਰਸ਼ਾਸਨ ਵਾਲੇ, ਸਾਨੂੰ ਦੋ ਬੰਨਿਆਂ ਤੋਂ, ਜਿਸ ਘਰ ਦੇ ਅੰਦਰ ਪ੍ਰੋਗਰਾਮ ਹੋ ਰਿਹਾ ਵਾ ਉਹਨੂੰ ਦੋ ਪਾਸੇ ਤੋਂ ਘੇਰਾ ਪਾ ਕੇ, ਇੱਕ ਪਾਸੇ ਗੱਡੀਆਂ ਦੇ ਵਿੱਚ ਆਏ ਨੇ ਉਹ ਬੰਦੇ ਸ਼ਰਾਰਤੀ ਅਨਸਰ, ਇੱਕ ਪਾਸੇ ਪਿੰਡ ਦੇ। ਤੁਸੀਂ ਪਿੰਡ ਦੇ ਲੋਕਾਂ ਦੇ ਵਿਊ ਲੈ ਕੇ ਇਸ ਗੱਲ ਨੂੰ ਜਿਹੜਾ ਵਾ ਕੰਸੀਡਰ ਕਰ ਸਕਦੇ ਹੋ, ਕਨਫਰਮ ਕਰ ਸਕਦੇ ਹੋ। ਸਾਡੇ ਕਾਫੀ ਬੰਦੇ ਜ਼ਖਮੀ ਆ ਜੀ, ਤੁਸੀਂ ਅੰਦਰ ਜਾ ਕੇ ਉਹਨਾਂ ਨੂੰ ਪੁੱਛ ਸਕਦੇ ਜੇ। ਸਾਡੀ ਮੰਗ ਤੇ ਇਹੀ ਆ ਵੀ ਜਿਹੜੇ ਸ਼ਰਾਰਤੀ ਲੋਕ ਆ ਕੇ ਪਿੰਡ ਦੀਆਂ ਸ਼ਾਂਤੀਆਂ ਨੂੰ ਭੰਗ ਕਰਦੇ ਆ, ਸਮਾਜ ਦੀ ਸ਼ਾਂਤੀ ਤੇ ਏਕਤਾ ਨੂੰ ਭੰਗ ਕਰਦੇ ਆ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਬਸ that's all.